ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਇਹ ਅਪਰਾਜਿਤਾ ਦੀਆਂ ਬੇਲਾਂ ਹਰੀਆਂ ਹੋ ਗਈਆਂ। ਇਹਨੂੰ ਮੈਂ ਗਮਲੇ ਦੇ ਵਿੱਚ ਲਗਾਉਣਾ ਸਾਰੀਆਂ ਪੱਟ ਕੇ। ਤੇ ਇਹ ਵੀ ਕੱਦੂਆਂ ਦੀ ਵੇਲ ਆ। ਗੇਂਦੇ ਦੀ ਹਾਲਤ ਵੀ ਬਹੁਤ ਖਰਾਬ ਹੋ ਗਈ ਆ ਹੁਣ। ਇਹਦੀ ਕਟਿੰਗ ਕਰਨੀ ਪੈਣੀ ਆ, ਤੇ ਸਾਰੇ ਫੁੱਲ ਖਿੰਡ ਗਏ। ਅੱਜ ਬੱਦਲਾਂ ਵਾਲਾ ਮੌਸਮ ਹੋ ਗਿਆ। ਇਹ ਬੇਲ ਵੀ ਵੱਧ ਨਹੀਂ ਰਹੀ। ਇਹ ਖੀਰੇ ਦੀ ਬੇਲ ਆ। ਲੱਗਦਾ ਵੈਰਾਈਟੀ ਨਹੀਂ ਵਧੀਆ ਨਿਕਲੀ, ਇਹ ਵੱਧ ਨਹੀਂ ਰਹੀ। ਇਹ ਕੱਦੂ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਕਿੰਨੇ ਸੋਹਣੇ ਲੱਗਦੇ ਲੱਗੇ ਹੋਏ। ਆਹ ਦੇਖ, ਛੋਟਾ ਜਿਹਾ ਕੱਦੂ ਲੱਗਿਆ ਹੈ। ਮੈਂ ਬੇਲ ਦੀ ਕੋਈ ਕਟਿੰਗ ਨਹੀਂ ਕੀਤੀ, ਇਹ ਵੈਸੇ ਹੀ ਲੱਗ ਰਹੇ ਨੇ ਇਹਨੂੰ ਬਸ। ਇੱਕ ਆਹ ਵੇਖੋ, ਵੱਡਾ ਸਾਰਾ ਲੱਗਿਆ ਹੋਇਆ। ਇਹ ਮੈਂ ਤੋੜਨਾ ਹਾਂ। ਇਹਦੇ ਛੋਟੇ ਛੋਟੇ ਲੱਗੇ ਹੋਏ। ਇਹ ਚੱਪਣ ਕੱਦੂ ਆ। ਇਹ ਘੀਆ ਕੱਦੂ ਨੇ। ਇਹ ਮੈਂ ਤੋੜਿਆ, ਹੁਣ ਇਹਨੂੰ ਛੋਲਿਆਂ ਦੀ ਦਾਲ ਵਿੱਚ ਪਾਉਂਗੀ। ਹੁਣ ਟਮਾਟਰਾਂ ਦੇ ਪੌਦੇ ਵੀ ਸੁੱਕ ਚੁੱਕੇ ਨੇ, ਇਹਨਾਂ ਦੀ ਜਗ੍ਹਾ ਮੈਂ ਹੋਰ ਪੌਦੇ ਲਗਾਉਂਗੀ। ਬਹੁਤ ਟਮਾਟਰ ਖਵਾਤੇ ਇਹਨਾਂ ਨੇ। ਆਹ ਸੇਬ ਦਾ ਪੌਦਾ ਵੀ ਵਿੱਚ ਹੋਇਆ ਹੋਇਆ। ਇਹ ਵੇਲ ਕਟਿੰਗ ਕਰਨ ਨਾਲ ਬਹੁਤ ਜ਼ਿਆਦਾ ਫੈਲਦੀ ਆ। ਹੁਣ ਇਹਨੂੰ ਮੈਂ ਪੁੱਟ ਕੇ ਪੌਦੇ ਨੂੰ ਇਹਦੀ ਜਗ੍ਹਾ ਹੋਰ ਪੌਦਾ ਲਗਾਉਂਗੀ। ਸਾਰੇ ਹੀ ਤੋੜ ਲੈਂਦੇ ਹਾਂ, ਹੁਣ ਬੱਦਲਾਂ ਵਾਲਾ ਮੌਸਮ ਆ, ਇਸ ਕਰਕੇ ਪੌਦਾ ਹੁਣ ਪੱਟ ਦੂੰਗੀ ਮੈਂ। ਨਾਲੇ ਇਹ ਪੌਦਾ ਵੀ ਸੈੱਟ ਜਿਹਾ ਹੋ ਜਾਊਗਾ। ਇਹਨੂੰ ਕਿੰਨੇ ਸੋਹਣੇ ਫੁੱਲ ਲੱਗਦੇ ਆ, ਵਿੱਚ ਹੀ ਫਸਿਆ ਪਿਆ।
ਇਹ ਗੁਲਾਬ ਵੀ ਇਸ ਤਰ੍ਹਾਂ ਲੱਗਦਾ ਜਿਵੇਂ ਇਹਨੂੰ ਪੇਂਟ ਕੀਤਾ ਹੁੰਦਾ ਕਲਰ ਦੇ ਨਾਲ। ਇਹ ਦੇਸੀ ਗੁਲਾਬ ਨਹੀਂ ਹੈਗਾ, ਦੇਸੀ ਗੁਲਾਬ ਜਿਹੜਾ ਉਹ ਬਹੁਤ ਵਧੀਆ ਹੁੰਦਾ। ਇਹ ਵੀ ਸਾਰਾ ਪੱਟ ਕੇ ਹੁਣ ਇਹਨੂੰ ਮੈਂ ਪੱਟ ਦੇਣਾ ਅਤੇ ਸਾਰੇ ਟਮਾਟਰ ਤੋੜ ਕੇ ਇੱਥੇ ਹੋਰ ਪੌਦੇ ਲਗਾਵਾਂਗੇ। ਇਹ ਵਾਰ ਅੰਗੂਰ ਨਹੀਂ ਲੱਗੇ ਹੈਗੇ, ਅਗਲੀ ਵਾਰ ਲੱਗਣਗੇ। ਇਹਨੂੰ ਸੁੰਡੀਆਂ ਖਾ ਗਈਆਂ ਸੀ ਪਹਿਲਾਂ ਵੇਲ ਨੂੰ।